ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਦਿਨ ਦੀ, ਅੱਜ ਦੇ ਬਲੌਗ ਦੀ। ਟਾਈਮ 8 ਵੱਜ ਚੁੱਕੇ ਨੇ ਤੇ ਮੈਂ ਬਸ ਹੋਣ ਲੱਗੀ ਸੀ ਰੈਡੀ। ਸੂਟ ਆਪਾਂ ਵੀਅਰ ਕਰ ਲਿਆ ਤੇ ਹੁਣ ਕਰੀਏ ਮੇਕਅਪ। ਦੇਖਦੇ ਹਾਂ ਅੱਜ ਬਲੈਕ ਸੂਟ ਨਾਲ ਕਿੱਦਾਂ ਦਾ ਮੇਕਅਪ ਕਰਦੇ ਹਾਂ ਤੇ ਮੈਂ ਸੋਚ ਰਹੀ ਹਾਂ ਕਿ ਥੋੜ੍ਹੀਆਂ ਸਮੋਕੀ ਆਈਜ਼ ਬਣਾਈਏ ਅੱਜ। ਸੋ ਰੈਡੀ ਹੁੰਨੇ ਆ ਤੇ ਫਿਰ ਤੁਹਾਨੂੰ ਦਿਖਾਵਾਂਗੇ ਮੇਕਅਪ ਲੁੱਕ। ਤੇ ਤੁਸੀਂ ਸੋਚਦੇ ਹੋਵੋਗੇ ਕਿ ਮੇਕਅਪ ਦੀਆਂ ਤਾਂ ਗੱਲਾਂ ਕਰਨ ਲੱਗ ਗਈ, ਪਰ ਇਹਨੇ ਜਾਣਾ ਕਿੱਥੇ ਅੱਜ? ਸੋ ਅੱਜ ਆਪਾਂ ਜਾਣਾ ਜੀ ਫੇਰ ਤੋਂ ਮੇਰੇ ਨਾਨਕੇ ਪਿੰਡ, ਛੋਟੇ ਮਾਮਾ ਜੀ ਦੇ ਘਰ। ਉਸ ਦਿਨ ਆਪਾਂ ਵੱਡੇ ਮਾਮਾ ਜੀ ਦੇ ਘਰ ਗਏ ਸੀਗੇ ਤੇ ਅੱਜ ਜਾਣਾ ਛੋਟੇ ਮਾਮਾ ਜੀ ਦੇ ਘਰ। ਉਹਨਾਂ ਨੇ ਰੋਟੀ ਕਰਨੀ ਅਰਸ਼ ਉਹਨਾਂ ਨੂੰ। ਸੋ ਚਲੋ ਜੀ, ਹੁਣ ਫਟਾਫਟ ਕਰੀਏ ਮੇਕਅਪ, ਕਿਉਂਕਿ 9 ਕੁ ਵਜੇ ਨੂੰ ਸਾਨੂੰ ਇਹ ਆ ਐਸਟੀਮੇਟ ਜਿਹਾ ਕਿ 9 ਕੁ ਵਜੇ ਨੂੰ ਅਸੀਂ ਨਿਕਲ ਜਾਈਏ। ਪਹਿਲਾਂ ਆਪਾਂ ਮੰਮੀ ਉਹਨਾਂ ਕੋਲ ਜਾਣਾ ਹੈ, ਫਿਰ ਉੱਥੋਂ ਉਹਨਾਂ ਨੂੰ ਨਾਲ ਲੈ ਕੇ ਫਿਰ ਆਪਾਂ ਜਾਣਾ ਲਸਾੜੇ ਮਾਮਾ ਜੀ ਦੇ ਘਰ। ਸੋ ਚਲੋ ਜੀ, ਰੈਡੀ ਹੋਈਏ ਫਿਰ ਫਟਾਫਟ। ਲਓ ਵੀ, ਮੇਕਅਪ ਪਿਟਾਰਾ ਖੋਲੀਏ। ਤੇ ਇਹ ਵੈਨਿਟੀ ਦਾ ਮੈਨੂੰ ਇੰਨਾ ਜ਼ਿਆਦਾ ਸੁੱਖ ਹੋ ਗਿਆ ਨਾ ਕਿ ਮੇਰਾ A to Z makeup ਦਾ ਸਾਰਾ ਸਮਾਨ ਇਹਦੇ ਵਿੱਚ ਆਇਆ ਹੋਇਆ ਹੈ। ਤੇ ਬਸ ਸਾਰੇ ਪੋਰਸ਼ਨ ਖੋਲ੍ਹ ਲੈਣੇ ਨੇ ਆਪਾਂ ਨੇ ਹੁਣ, ਜਿੱਥੋਂ ਜਿਹੜਾ ਚਾਹੀਦਾ ਕਰ ਲੈਣਾ। ਤੇ ਫਿਰ ਬਸ ਇੰਨਾ ਕੁ ਸਮੇਟ ਕੇ ਥੋੜ੍ਹੀ ਜਗ੍ਹਾ 'ਚ ਸੈੱਟ ਆ ਜਾਂਦਾ। ਕਿੱਥੇ ਮੈਂ ਅੱਗੇ ਸਾਰਾ ਇਹ ਟੇਬਲ ਭਰਿਆ ਹੁੰਦਾ ਸੀ ਮੇਰਾ ਮੇਕਅਪ ਦੇ ਨਾਲ, ਬਾਹਰਲਾ ਡਰੈਸਿੰਗ ਟੇਬਲ ਹੁੰਦਾ ਸੀ, ਤੇ ਹੁਣ ਇਹ ਕਾਫੀ ਸਮਾਨ ਇਹਦੇ ਵਿੱਚ ਹੀ ਸਮੇਟਿਆ ਹੋਇਆ ਮੇਰਾ। ਲਓ ਵੀ, ਆਪਾਂ ਘਰ ਤੋਂ ਨਿਕਲ ਪਏ ਆਂ ਤੇ ਇੰਦਰਜੀਤ ਬਹੁਤ ਲੇਟ ਕਰਾਉਂਦੇ ਨੇ, ਇਹਦੀ ਆਦਤ ਹੀ ਬਣ ਗਈ। ਤੇ ਮੋਸਟਲੀ ਤੁਸੀਂ ਸੁਣਦੇ ਹੋਵੋਗੇ, ਦੇਖਦੇ ਹੋਵੋਗੇ ਕਿ ਲੇਡੀਜ਼ ਲੇਟ ਕਰਾਉਂਦੀਆਂ ਨੇ, ਪਰ ਸਾਡੇ ਭਾਈ ਇਹ ਕੰਮ ਉਲਟਾ।
ਯਾਰ 10:30 ਦਾ ਟਾਈਮ ਦਿੱਤਾ।
ਬੱਸ ਕਰਿਆ ਕਰੋ, ਬੱਸ ਕਰਿਆ ਕਰੋ, 10 ਵਜੇ ਪਹੁੰਚਣਾ ਸੀ ਉੱਥੇ।
ਗੱਲ ਨਹੀਂ, 10:30।
ਐਵੇਂ।
ਝੂਠ।
10 ਵਜੇ ਪਹੁੰਚਣਾ ਸੀ ਅਸੀਂ ਤੇ 10 ਵਜੇ ਘਰੋਂ ਲੈ ਕੇ ਤੁਰ ਰਿਹਾ। ਹੁਣ ਇਹਨੂੰ ਜਿਵੇਂ ਨਾ ਲੋਕ ਜਦੋਂ ਕਿਸੇ ਫੰਕਸ਼ਨ ਤੇ ਜਾਣਾ ਹੁੰਦਾ, ਲੇਡੀਜ਼ ਨੂੰ ਪਹਿਲਾਂ ਟਾਈਮ ਦਿੰਦੇ ਨੇ ਵੀ ਭਾਈ ਇੰਨੇ ਟਾਈਮ ਤੇ ਇਦਾਂ ਇਦਾਂ ਰੈਡੀ ਹੋ ਜਾਓ। ਇਹਨੂੰ ਮੈਂ ਪਹਿਲਾਂ ਟਾਈਮ ਦੇ ਦਿਆ ਕਰਨਾ ਵੀ ਇੰਨੇ ਵਜੇ ਜਾਣਾ ਹੈ। ਬਹੁਤ ਲੇਟ ਕਰਾਉਂਦਾ, ਕਿਉਂਕਿ ਜਿਹੜਾ ਬੰਦਾ ਰੈਡੀ ਹੋ ਕੇ ਖੜਾ ਹੁੰਦਾ ਨਾ, ਉਹਨੂੰ ਵੇਟ ਕਰਨੀ ਬਹੁਤ ਔਖੀ ਹੈ ਤੇ ਪਿੱਛੇ ਪਿੱਛੇ ਫਿਰੀ ਜਾਓ ਵੀ ਆ ਚੱਲੀਏ, ਪਤਾ ਨਹੀਂ ਕੀ ਕਰਦਾ ਫਿਰੀ ਜਾਂਦਾ ਹੁੰਦਾ ਇੰਦਰਜੀਤ।
ਸਮਾਨ ਆਉਣਾ ਹੁੰਦਾ ਮੇਰਾ।
ਉਦਣ ਹੀ ਆਉਣਾ ਹੁੰਦਾ ਜਿੱਦਣ ਆਪਾਂ ਜਾਣਾ ਹੁੰਦਾ।
ਹਾਂ, ਬੋਰਡ ਦੀ ਗੱਡੀ ਆਉਣੀ ਆ, ਫਾਈਬਰ ਆਉਣੀ ਆ।
ਹਾਂ, ਐਵੇਂ। ਸੋ ਚਲੋ, ਫਾਈਨਲੀ ਨਿਕਲ ਲਏ ਹੁਣ ਆਪਾਂ 10 ਕੁ ਵਜੇ। ਦੇਖਦੇ ਹਾਂ ਹੁਣ।
10 ਵੱਜੇ ਨਹੀਂ, 9:45 ਹੋਏ ਆ, 10:30 ਉੱਥੇ ਹੋਏਂਗੇ ਤੂੰ।
ਫਿਰ 15 ਮਿੰਟਾਂ 'ਚ ਮੈਂ ਕਹਾਂ ਸਕੂਲ ਤੱਕ ਮਸਾਂ ਪਹੁੰਚਣਾ ਤੁਸੀਂ ਨੇ।
ਲੈ।
ਐਵੇਂ ਹੀ। ਇੱਕ ਸਾਡੇ ਕੋਲ ਅੱਜ ਗੱਡੀ ਦੂਜੀ ਆ ਆਰਟੀਗਾ, ਇਹ 'ਚ ਤਾਂ ਮੈਨੂੰ ਸਫ਼ਰ ਬਹੁਤ ਲੰਬਾ ਲੱਗਦਾ ਹੁੰਦਾ। ਦੂਜੀ ਬਲੂ ਦੇ ਵਿੱਚ ਠੀਕ ਰਹਿੰਦਾ, ਉਹ ਪਤਾ ਨਹੀਂ ਡੈਡੀ ਲੈ ਗਏ। ਫਿਰ ਸਰਵਿਸ ਲਈ ਜਾਣੀ ਆ ਉਹ?
ਸਰਵਿਸ ਤੇ ਜਾਣੀ ਆ।
ਸਰਵਿਸ ਤੇ ਜਾਣੀ ਆ। ਫਿਰ ਇਹ ਮੈਨੂੰ ਕਹਿੰਦੇ ਵੀ ਚੱਲ ਅਸੀਂ ਲੈ ਜਾਂਦੇ ਆ। ਚਲੋ ਕੋਈ ਨਹੀਂ, ਪਹੁੰਚ ਤਾਂ ਜਾਣਾ ਹੀ ਆ ਲੜਦੇ ਲੜਾਉਂਦੇ, ਹਨਾ? ਹਾਂ, ਤੂੰ ਹੀ ਲੜਦਾ ਇੰਦਰਜੀਤ।
ਐਮਐਲਏ ਦੀ ਫੋਰਚੂਨਰ ਖੜੀ, ਉਹ ਲੈ ਚੱਲਦੇ ਆ।
ਹਾਂ, ਲੈ ਲਾ ਜੇ ਤੈਨੂੰ ਦੇ ਦੂਗਾ।
ਦਊਗਾ, ਲੈ ਗੱਡੀ।
ਮੰਗ ਲਾ ਫਿਰ ਜੇ ਤੈਨੂੰ ਦੇ ਦੂ। ਚੱਲ ਫਿਰ ਕੈਮਰਾ ਆਨ ਆ, ਮੰਗ ਮੰਗ।
ਫੋਰਚੂਨਰ ਖੜੀ, ਪੰਜਾਬ ਸਰਕਾਰ।
ਮੰਗ ਫਿਰ ਜੇ ਤੈਨੂੰ ਦੇ ਦੂ।
ਆਪਾਂ ਨੂੰ ਕੀ, ਉਰੇ ਲਾ ਦਿੰਦੇ ਆ ਗੱਡੀ, ਹੁਣ ਤੇ ਗੱਡੀ ਦੇ ਦੇ।
ਲੈ।
ਗੱਡੀ ਮਿਲ ਗਈ।
ਉਹ ਡੈਡੀ ਨਾਲ ਗਿਆ ਹੋਇਆ ਨਾ।
ਡੈਡੀ।
ਇੱਥੇ ਗਏ ਹੋਏ ਨੇ। ਆਹ ਫਿਰ ਉਹ ਆਪਣੇ ਵਾਲੀ ਗੱਡੀ ਚ ਲੈ ਗਿਆ ਹੋਊਗਾ।
ਹਾਂ, ਉਹਦੀ ਗੱਡੀ ਤਾਂ
ਫਿਰ ਕਿ ਤੇਰੀ ਗੱਡੀ ਵਿਹਲੀ ਖੜੀ ਆ ਕਿ ਵੀ ਦੇ ਦੇ ਸਾਨੂੰ।
ਸਾਡੀ ਗੱਡੀ ਲੈ ਕੇ
ਹੂਟਰ ਜੇ ਵਜਾਉਂਦਾ ਜਾਈਂ ਨਾ। ਲਓ ਵੀ ਪਹੁੰਚ ਗਏ ਆਪਾਂ। ਕੀ ਦਿਖਾਉਣਾ? ਟਾਈਮ ਦੇਖ ਲਓ, 10:30 ਤੋਂ ਉੱਪਰ ਆ। ਤੁਸੀਂ ਕਹਿੰਦੇ 10:30।
5 ਮਿੰਟ।
ਐਵੇਂ 5 ਮਿੰਟ ਦਾ ਕੋਈ ਵੈਲਿਊ ਹੀ ਨਹੀਂ ਕਿਤੇ, ਬਹੁਤ ਵੈਲਿਊ ਆ 5 ਮਿੰਟ ਦੀ।
ਘੁਮਾ ਦੋ।
ਉਹ ਤਾਂ ਤਿਆਰ ਸੀਗੇ ਆਪਦੇ ਆਪਦੇ ਵਾਹਣਾਂ ਤੇ। ਲਓ ਵੀ ਬੰਦੇ ਆਪਾਂ ਚੱਕ ਲਏ। ਆਹ ਬੰਦਿਆਂ ਦੀ ਪੱਕੀ ਸੀਟ ਹੋ ਗਈ ਇਹ ਗੱਡੀ ਚਾਹੇ ਜਿਹੜੀ ਮਰਜ਼ੀ ਹੋਵੇ। ਸਾਨੂੰ ਮੋਟੇ ਜਿਹੇ ਹੋਣ ਦਾ ਇਹ ਤਾਂ ਸਹਾਰਾ ਹੋਇਆ ਵੀ ਭਾਈ ਪਿੱਛੇ ਵੜਿਆ ਨਹੀਂ ਜਾਂਦਾ ਸਾਤੋਂ।
ਪਹਿਲਾਂ ਦੋ ਬੰਦੇ ਹੋਰ ਸੀ, ਉਹ ਜੋੜੀ ਟੁੱਟ ਗਈ।
ਹੈਂ?
ਪਹਿਲਾਂ ਦੋ ਬੰਦੇ ਆਹ ਬਣ ਗਈ।
ਉਹ ਜੋੜੀ ਟੁੱਟ ਗਈ ਸਾਡੀ। ਆਹ ਬਣ ਗਈ ਹੁਣ। ਇਹ ਉਹਨਾਂ ਦੇ ਘਰਾਂ ਚੋਂ ਨੇ।
ਗੱਦੀ ਸਵਾਈ ਆ ਇਹ।
ਹੈਂ?
ਇਹ ਗੱਦੀ ਸਵਾਈ ਆ।
ਗੱਦੀ ਸਵਾਈ ਆ, ਸਹੀ ਗੱਲ ਹੈ, ਉਹਨਾਂ ਦੇ ਘਰਾਂ ਚੋਂ ਨੇ ਜਿਵੇਂ।
ਉਹਨਾਂ ਦੇ ਘਰਾਂ ਚੋਂ ਨੇ, ਗੁਰਗੱਦੀ ਇਹਨਾਂ ਦੇ।
ਹਾਂ। ਅਸੀਂ ਭਾਈ, ਮੈਂ ਤੇ ਮੰਮੀ ਦੋਏ ਇੱਕੋ ਜਿਹੇ, ਅਸੀਂ ਤਾਂ ਬਹਾਨਾ ਵੀ ਸਾਤੋਂ ਨੀ ਪਿੱਛੇ ਵੜਿਆ ਜਾਂਦਾ, ਅਸੀਂ ਉਰੇ ਠੀਕ ਆ।
ਇੱਥੇ ਹੀ ਬੈਠਦੇ ਆ।
ਜੱਦੀ ਪੁਸ਼ਤੀ ਕੁਰਸੀ ਸਵਾਈ ਆ।
ਤੇ ਆਹ ਬੰਦੇ ਦੀ ਸਾਡੇ ਦੀ ਪ੍ਰਮੋਸ਼ਨ ਹੋ ਗਈ, ਅੱਗੇ ਚਲਿਆ ਗਿਆ।
ਇਹ ਬੜੀਆਂ ਗੱਲਾਂ।
ਆ ਗਈ
ਉਹ ਦੇਖੋ, ਮਾਮੀ ਸਾਡੀ ਕੈਨੇਡਾ ਵਾਲੀ ਲੱਗਦੀ ਆ ਨਾ।
ਹਾਂ।
ਦੇਖੋ, ਐਵੇਂ ਤਾਂ ਨਹੀਂ, ਇਹ ਦੱਸਣਾ ਵੀ ਆ ਫਿਰ ਅਸੀਂ। ਕੈਨੇਡਾ ਵਾਲੀ ਮਾਮੀ ਸਾਡੀ ਤੇਲ ਚੋਂਦੀ। ਇਹ ਆਹ ਦੇਖੋ, ਐਨਕ ਲਾ ਕੇ। ਲਓ ਭਾਈ,
ਲਓ ਵੀ ਪਹੁੰਚ ਗਏ ਆਪਾਂ। ਚਲੋ। ਲਓ ਵੀ ਚਾਹ ਦਾ ਕੰਮ ਸਟਾਰਟ, ਸਟਾਰਟਰ ਹੋ ਗਿਆ ਸਟਾਰਟਰ ਹੈ। ਮਾਮੀ ਨੇ ਘਰੇ ਬਣਾਏ ਨੇ ਵੀ, ਬੜੇ ਟੇਸਟੀ ਨੇ ਗੋਭੀ ਵਾਲੇ ਪਕੌੜੇ ਤਾਂ ਲਾਜਵਾਬ ਨੇ। ਹਾਂ, ਬੜੇ ਟੇਸਟੀ ਨੇ ਪਕੌੜੇ। ਲੱਗੇ ਹੋਏ ਨੇ ਬੰਦੇ।
ਬਈ ਜਿਹਨੇ ਖਾਣੇ ਆ ਨਾ, ਲਾਈਕ ਸਬਸਕ੍ਰਾਈਬ ਕਰ ਦਿਓ।
ਹੈਂ?
ਜਿਹਨੇ ਆਹ ਵਾਲੇ ਪਕੌੜੇ ਖਾਣੇ ਆ, ਲਾਈਕ ਸਬਸਕ੍ਰਾਈਬ ਕਰ ਦਿਓ, ਤੁਹਾਡੇ ਘਰੇ ਆ ਜਾਣਗੇ ਪਕੌੜੇ।
ਸਹੀ ਗੱਲ ਆ। ਆਫਰ ਦੇਤਾ, ਕਹਿੰਦਾ ਘਰੇ ਪਕੌੜੇ ਆ ਜਾਣਗੇ, ਲਾਈਕ ਸਬਸਕ੍ਰਾਈਬ ਕਰ ਦਿਓ। ਹਾਂ, ਬੜੇ ਟੇਸਟੀ ਨੇ। ਆਪਣੀ ਪਲੇਟ ਇੱਧਰ। ਲੈ, ਸ਼ਗਨ ਚ ਹੈ।
ਨਾਲ ਫਲ।
ਇੱਧਰ ਦੇਖੋ।
ਫਲ ਪਾਤਾ ਬਾਈ।
ਲਓ ਨਹੀਂ, ਨਹੀਂ, ਲੈ।
ਵਧੀਆ ਨਹੀਂ ਆਈ ਹੋਣੀ ਬਿੰਦੇ, ਹੈ ਨਾ?
ਲਓ ਵੀ ਕਈ ਫਰੂਟ ਆਉਂਦੇ ਨੇ।
ਹੋਰ ਸਮਾਨਾ ਕੱਢ ਲਿਆਏ।
ਹਾਂ, ਅਸੀਂ ਤਾਂ ਕਿਹਾ ਇੱਧਰ ਬੂਟਾ ਲੱਗਿਆ ਨੇ, ਲੈ।
ਇੱਧਰੋਂ ਹਰੇਕ ਫਲ ਨਿਕਲਦਾ।
ਤੇਰੇ ਮਾਮੇ ਦੀ ਫਰਿੱਜ ਆ ਭਾਈ।
ਅੱਛਾ, ਨਾਨ ਵੈਜ ਫਰਿੱਜ।
ਤੇਰੇ ਮਾਮੇ ਨੇ ਫਰਿੱਜ ਦਿਖਾਈ ਆ ਮੈਨੂੰ, ਉਹ ਚੋਂ ਫਲ ਦਿੱਤੇ ਨੇ।
ਲੈ ਫਲ।
ਵਿੱਚੋਂ ਨਿਕਲ ਵੈਜ ਵੀ ਰਿਹਾ ਪਰ।
ਆਰਗੈਨਿਕ, ਆਰਗੈਨਿਕ ਅਮਰੂਦ।
ਪਹਿਲਾਂ ਅਮਰੂਦ ਨਿਕਲ।
ਉਹ ਵੀ ਮਾਮੀ ਹੋ ਰਹੀ ਹੈ ਰੈਡੀ, ਫਿਰ ਅਸੀਂ ਜਾਣਾ ਬਾਹਰ ਕਿਤੇ ਲੰਚ ਦੇ ਲਈ। ਤੇ ਜਦ ਤੱਕ ਫਿਰ ਆਪਾਂ ਸੋਚਿਆ ਕਿ ਆਪਾਂ ਉੱਧਰ ਜਾ ਆਉਂਦੇ ਹਾਂ ਬੜੇ ਮਾਮਾ ਜੀ ਵੱਲ। ਚਲੋ ਵੀ ਚੱਲੀਏ, ਫੋਲੋ ਮੀ।
ਚਲੋ। ਉਹ ਵੀ ਆਹ ਫੁੱਲਾਂ ਨੂੰ ਤੁਸੀਂ ਦੱਸੋ ਕੀ ਕਹਿੰਦੇ ਹੋ? ਅਸੀਂ ਤਾਂ ਕਹਿੰਦੇ ਆ ਸਲੀਨ ਵਾਲਾ ਫੁੱਲ। ਤੇ ਮਨਦੀਪ, ਤੂੰ ਕੀ ਕਹਿੰਦੀ ਆ? ਕੁੱਕੜ ਕਲਗੀ। ਮਨਦੀਪ ਕਹਿੰਦੀ ਆ ਇਹਨੂੰ ਕੁੱਕੜ ਕਲਗੀ।
ਅਸੀਂ ਭਾਈ ਵੈਜ ਬੰਦੇ ਆ, ਤਾਂ ਕਰਕੇ ਅਸੀਂ ਸਨੀਲ ਵਾਲਾ ਫੁੱਲ ਕਹਿੰਦੇ ਆ।
ਹੁਣ ਤੁਸੀਂ ਦੱਸੋ, ਅਸੀਂ ਤਾਂ ਸਲੀਨ ਵਾਲਾ ਫੁੱਲ ਕਹਿੰਦੇ ਹੁੰਦੇ ਸੀ ਇਹਨੂੰ। ਹੁਣ ਤੁਸੀਂ ਦੱਸੋ ਵੀ ਤੁਸੀਂ ਕੀ ਕਹਿੰਦੇ ਹੋ ਇਹਨੂੰ, ਕੁੱਕੜ ਕਲਗੀ ਕਿ ਸਲੀਨ ਵਾਲਾ ਫੁੱਲ?
ਇੱਕ ਮਿੰਟ। ਸੌਰੀ, ਮੈਂ ਫੁੱਲ ਤੋੜ ਰਿਹਾ, ਸੌਰੀ, ਸੌਰੀ। ਹੁਣ ਇੱਧਰ ਨੂੰ ਆਓ ਮੇਰੇ ਵੱਲ। ਨਹੀਂ, ਕੁੱਕੜ ਕਲਗੀ ਲਾ ਕੇ ਦੇਖਣੀ ਆ ਕੁੱਕੜ ਦੇ।
ਕੁੱਕੜ ਦੇ, ਕੁੱਕੜੀ ਦੇ। ਇਹ ਤਾਂ ਕੁੱਕੜੀ ਬਣ ਜਾਣਾ ਹੈ।
ਸਟ੍ਰਾਬੇਰੀ ਮਿਰਚੀ ਵੀ।
ਕਲਗੀ ਲਾਉਣੀ ਸੀ ਕੁੱਕੜੀ ਨੂੰ। ਉਹ ਪਹਿਲਾਂ ਹੀ ਸਮਝ ਗਈ, ਕਹਿੰਦੀ ਹੁਣ ਇੱਧਰ ਨੂੰ ਆਊ ਮੇਰੇ ਵੱਲ।
ਨਹੀਂ, ਇਹ ਤਾਂ ਕਲਗੀ ਲਾਉਣੀ ਆ, ਪਰ ਉਹ ਹੁਣ ਤੇਰੀ ਮਾਮੀ ਤਾਂ ਆਉਂਦੀ ਨਹੀਂ। ਹੁਣ ਇੱਧਰ ਨੂੰ।
ਮਾਮੀ ਦਾ ਭਾਣਜਾ ਹੀ ਉਡੀਕੇ ਆ ਗਿਆ, ਕੁੱਕੜ ਕਲਗੀ।
ਆਹ ਉਹ ਤਾਂ ਮਾਮੀ। ਇਹ ਭਾਈ ਕੁੱਕੜੀ ਕਲਗੀ ਲਾਉਣੀ।
ਕੁੱਕੜੀ ਵਿਚਰ ਗਈ। ਓਹੋ।
ਹਾਂ, ਕੈਸੇ ਪਹੁੰਚੋਗੇ? ਕੈਸੇ ਪਹੁੰਚੋਗੇ? ਅਸੀਂ ਤਾਂ ਖੜੇ ਆ, ਕੈਸੇ ਪਹੁੰਚੋਗੇ?
ਓਹੋ, ਅੱਜ ਗਿਆ ਕੰਮ ਭਾਈ।
ਚੱਲ ਰਹਿਣ ਦੋ, ਰਹਿਣ ਦੋ। ਚੱਲ ਭਾਈ, ਕੁੱਕੜ ਕਲਗੀ ਉਹ ਕਹਿੰਦੇ ਨੇ ਅਸੀਂ। ਮੈਂ ਵੀ ਕੈਮਰੇ ਤੇ।
ਲਓ ਵੀ।
ਪਹਿਲਾਂ ਤਾਂ ਅਰਸ਼ ਦੀ ਕਲਿੱਪ ਲਓ, ਇੱਕ ਬਾਂਹ ਕੋਟ ਦੀ ਪਾਈ।
ਹੋਰ ਸਾਨੂੰ ਕਿਆ ਕਰਦੇ? ਜਿਹੜਾ ਵੀਰਾ ਆਇਆ ਜਾਈਏਗਾ।
ਲਓ ਵੀ। ਲਓ ਵੀ, ਚੱਲੇ ਆਪਾਂ ਹੁਣ ਰੋਟੀ ਖਾਣ ਦੇ ਲਈ। ਤੇ ਜਾਣਾ ਕਿੱਥੇ ਆ ਉਹ ਹਜੇ ਸਾਨੂੰ ਪਤਾ ਜਿਹਾ ਨਹੀਂ, ਕਿਉਂਕਿ ਬਾਹਰੋਂ ਆਈ ਆ ਭਾਈ ਲੋਕੇਸ਼ਨ, ਕਹਿੰਦੇ ਉੱਥੇ ਜਾਣਾ ਹੀ ਆ ਤੁਸੀਂ ਰੋਟੀ ਖਾਣ। ਸਾਡੇ ਭਾਈ ਨੇ ਭੇਜੀ ਆ ਬਾਹਰੋਂ ਲੋਕੇਸ਼ਨ, ਕਹਿੰਦਾ ਉੱਥੇ ਜਾਇਓ ਭਾਈ।
PB ਆਈ ਖਨਕੀ।
PB 13।
ਬਾਹਰਲਾ ਕੈਮਰੇ ਤੇ ਕੱਪੜਾ ਜਾਨੂੰ।
ਉੱਥੇ ਚੱਲੇ ਆ।
ਬਾਹਰਲਾ ਕੱਪੜਾ।
ਆਹ ਤਿੰਨ ਬੰਦੇ ਪਿੱਛੇ ਕਰਤੇ ਆਪਾਂ, ਤਿੰਨ ਬੰਦੇ ਆਪਾਂ ਉਰੇ ਹੋ ਗਏ, ਦੋ ਆਪਣੇ ਮੂਹਰੇ ਹੋ ਗਏ।
ਅੱਜ ਪ੍ਰਮੋਸ਼ਨ ਹੁੰਦੀ ਹੋਈ ਬੰਦੇ ਦੀ।
ਇੱਧਰ ਕਿੱਧਰ ਦੀ ਜਗ੍ਹਾ, ਤੁਸੀਂ ਮੂਹਰੇ ਬੈਠੇ ਹੋ।
ਲਓ ਵੀ ਆਪਾਂ ਆ ਗਏ ਗ੍ਰੀਨ ਵੁੱਡ ਢਾਬੇ ਤੇ।
ਜਿਹੜਾ ਗੱਡੀ
ਲਓ, ਬਲੌਗਰ ਹੀ ਬਲੌਗਰ ਹੈ। ਚਲੋ, ਪਹਿਲਾਂ ਆਪਾਂ ਜਾਣਾ ਸੀ PB 13 ਤੇ, ਫਿਰ ਉਧਰੋਂ ਕੈਂਸਲ ਜਿਹਾ ਕਰਕੇ ਇੱਧਰ ਨੂੰ ਆ ਗਏ। ਇੱਥੇ ਆਪਾਂ ਆਉਂਦੇ ਜਾਂਦੇ ਰਹੀਦਾ, ਆਉਂਦੇ ਜਾਂਦੇ ਰਹੀਦਾ ਇੱਥੇ। ਹਾਂਜੀ।
ਅੱਜ ਮੈਂ ਫ੍ਰੀ ਚ ਖਾਣਾ ਖਿਲਾਊਂ ਇਹਦੇ ਨਾਲ।
ਓ ਵੈਰੀ ਗੁੱਡ, ਆ ਜਾ। ਲਓ ਵੀ। ਆਰਡਰ। ਮੁੰਡੇ ਹੈਲਪ ਕਰਾ।
ਤੇਰੇ ਮਾਮੇ ਵਾਲੇ ਤੇ ਬਣਾਈ ਇੱਕ ਵੀਡੀਓ, ਮੈਂ ਸਟੇਟਸ ਲਾਉਣੀ।
ਲਓ ਵੀ, ਲਓ ਵੀ, ਪਲੇਟਾਂ ਆ ਗਈਆਂ। ਆਰਡਰ ਆ ਬੰਦਿਆਂ ਨੇ ਕੀਤਾ। ਹੁਣ ਦੇਖਦੇ ਆ ਖਾਣ ਨੂੰ ਕੀ ਆਉਂਦਾ। ਵੈਸੇ ਤਾਂ ਉਹ ਦੋ ਚਾਰ ਚੀਜ਼ਾਂ ਹੀ ਨੇ ਜਿਹੜੀਆਂ ਆਪਾਂ ਨੂੰ ਮੂੰਹ ਜ਼ਬਾਨੀ ਯਾਦ ਨੇ। ਨਵੀਂ ਨਾਲ ਅਸੀਂ ਪੰਗਾ ਹੀ ਨਹੀਂ ਲੈਂਦੇ ਹੈਗੇ ਹੈਂ। ਹਾਂ, ਨਵੀਂ ਨਾਲ ਅਸੀਂ ਕੇਰਾਂ ਲਿਆ ਸੀ ਆਈਸਕ੍ਰੀਮ ਨਾਲ ਪੰਗਾ ਪੱਪੀ ਦੇ ਢਾਬੇ ਤੇ।
ਵਧੀਆ ਨਹੀਂ ਸੀ।
ਲਓ ਵੀ, ਆ ਗਿਆ ਆਪਣਾ ਆਰਡਰ ਤੇ ਹੁਣ ਕੰਮ ਸਟਾਰਟ ਕਰਨ ਲੱਗਿਆ। ਹਜੇ ਮਿਕਸ ਵੈਜ ਰਹਿੰਦੀ ਆ ਮੇਰੀ, ਪਤਾ ਨਹੀਂ ਇੱਧਰ ਫਿਰਦੀ ਆ ਹਜੇ। ਤੇ ਲਓ ਵੀ, ਇੱਧਰ ਕੰਮ ਸਟਾਰਟ, ਕਹਿੰਦੇ ਭੁੱਖ ਵੱਧ ਲੱਗੀ ਆ। ਲਓ ਵੀ ਲਓ, ਚੱਕ ਦੋ, ਚੱਕ ਦੋ ਫੱਟੇ, ਚੱਕ ਦੋ, ਚੱਕ ਦੋ, ਖਿੱਚ ਦੋ ਕੰਮ। ਚੱਲ ਵੀ ਚੱਲ, ਕੀ ਲੈਣਾ? ਚੈੱਕ ਹੋ ਰਿਹਾ ਕੰਮ। ਹਾਂ।
ਆ ਵਧੀਆ ਦੂਜੇ ਵਾਲੀ ਹਲੇ, ਆ ਦੇਖਦੇ ਆ।
ਹਾਂ, ਬਣੂ ਕੰਮ। ਤੂੰ ਤਾਂ ਰੱਜ ਗਿਆ।
ਹੋਰ ਦੇਈਏ ਇੱਕ ਕੋਈ? ਜਲੇਬੀ ਦਾ ਨਾਮ ਤਾਂ ਫਿਰ ਰਹਿਣ ਦਿਓ।
ਬਣੂ ਕੁਛ?
ਨਹੀਂ, ਆਹ ਦੇਖੋ, ਆਹ ਸੱਤ ਰੰਗੀ ਆਉਂਦੀ ਆ ਹੁਣ।
ਤੇਰਾ ਮੂੰਹ ਅੱਡਿਆ ਹੀ ਰਹਿ ਗਿਆ। ਹਾਂ।
ਇੱਧਰ ਕਿਹੜੇ ਪਏ ਨੇ?
ਗੁਲਾਬ ਜਾਮਣ ਖਾ ਲਾ ਤਾ।
ਆਏ ਹਾਏ ਓਏ, ਕਿੰਨੀ ਟੇਸਟੀ ਆ।
ਲਓ ਜੀ, ਮੈਂ ਤੇ ਮਨਦੀਪ ਦਾ ਮੂੰਹ ਕੰਨੀ ਦੇਖੀ ਜਾਂਦੇ ਵੀ ਕਿਹਨੂੰ ਪਾਸ ਕਰੂ ਇਹ। ਕਹਿ ਦੇ ਹੁਣ ਹਾਂ।
ਹਟ ਜਾ, ਰੰਗ ਜਿਹਾ ਹੀ ਦੇਖ ਕੇ ਦੇਖਣ ਦੋ ਹੁਣ ਮੈਨੂੰ।
ਤੂੰ ਜਿਹੜੀ ਦੂਜੇ ਨੰਬਰ ਵਾਲੀ ਖਾਧੀ ਉਹ ਕਿਹੜੀ ਆ? ਚੱਕ ਇੱਕ ਹੋਰ।
ਮੈਨੂੰ ਤਾਂ ਬੱਚਿਆਂ ਲਈ ਵਧੀਆ ਲੱਗੀ, ਕਿੰਨੀ ਟੇਸਟੀ ਆ ਤਾਂ।
ਚੱਲ ਇਹਨੂੰ ਤਾਂ ਉਹੀ ਲੈ ਦੀ।
ਇਹਨੂੰ ਤਾਂ ਉਹ ਵਧੀਆ ਲੱਗੀ ਆ। ਖਾਣੀ ਵੀ ਆ ਹੁਣ, ਇੱਕ ਨੇ ਉਹ ਛੱਡੀ ਨਾ।
ਤੁਸੀਂ ਦੱਸੋ ਵੀ ਕਿਹੜੀ ਖਾਣੀ ਆ?
ਲੈ, ਖਾ ਕੇ ਤਾਂ ਤੈਂ ਦੇਖੀ ਆ।
ਆਹ ਠੀਕ ਆ ਲੈ ਉੱਧਰ ਦੀਆਂ ਨਾਲੋਂ, ਤੇ ਆਹ ਦੇਖਦੇ ਆ ਹੁਣ।
ਆ ਵੀ ਠੀਕ ਆ। ਉਹ ਕਿਹੜੀ ਪਈ ਆ ਜਿਹੜੀ ਯੈਲੋ ਵਾਲੀ?
ਯੈਲੋ ਵਾਲੀ ਉਹ ਮੈਂਗੋ।
ਮੈਂਗੋ ਲੱਗਦੀ ਆ।
ਦਿਖਾਇਓ, ਇਹ ਦਿਖਾਇਓ।
ਮਿਕਸ ਕਰਾ ਲਾ ਦੋ ਦਾ, ਇੱਕ ਮੈਂਗੋ ਕਰਾ ਲਾ ਵਿੱਚ। ਮਨਦੀਪ ਤਾਂ ਇੱਧਰ ਆ ਕੇ ਖੜ ਗਈ, ਕਹਿੰਦੀ ਹਟਦਾ ਹੀ ਨਹੀਂ।
ਨਹੀਂ, ਆ ਜਿਹੜੀ ਤਿੰਨੇ ਲਾਸਟ ਤੇ ਫਰਾਈ ਨੇ, ਚੋਂ ਜਿਹੜੀ ਮਰਜ਼ੀ।
ਫਿਰ ਇਹ ਫਰੂਟ ਵਾਲੀ ਆ, ਬਸ ਫਿਰ ਕਰਾ ਲਾ ਜਿਹੜੀ ਕਰਾਉਣਾ।
ਉਹ ਬੱਚਿਆਂ ਲਈ ਚਾਹੀਦੀ।
ਇਹ ਤਿੰਨੇ ਵਧੀਆ ਨੇ।
ਇਹਨੂੰ ਉਹ ਕਰਾ ਦੇ ਬੱਚਿਆਂ ਵਾਲੀ।
ਸੱਤ ਸੀ ਨਾ ਆਪਣੀਆਂ।
ਕਿਉਂ?
ਹਾਂ, ਸਿੰਗਲ ਕਹਿ ਲਾ।
ਚਲੋ ਚਲੋ।
ਸਿੰਗਲ ਕਹਿ।
ਲਓ ਵੀ ਆਰਡਰ ਕਰਿਆ ਆਈਸਕ੍ਰੀਮ ਆ ਬੰਦੇ ਨੇ, ਪਤਾ ਨਹੀਂ ਕਿਹੜੀ ਸਿਲੈਕਟ ਕੀਤੀ ਆ। ਆਪਾਂ ਤਾਂ ਖਾ ਕੇ ਹੀ ਪਤਾ ਲੱਗੂ। ਆ ਇੰਨੇ ਚਮਚੇ ਜਿਹੇ ਉਹਨਾਂ ਦੇ ਕਰੇ ਆਏ ਇਕੱਠੇ, ਆਪ ਤਾਂ ਰੱਜ ਗਿਆ ਇਹ। ਲਓ ਵੀ ਟਰਨ ਆ ਗਈ ਹੁਣ ਆਈਸਕ੍ਰੀਮ ਦੀ। ਦੋ ਤਿੰਨ ਫਲੇਵਰ ਦੇ ਕੀਤੇ ਸੀ, ਪਤਾ ਨਹੀਂ ਕਿਹਨੂੰ ਕਿਹੜੀ ਆਈ ਆ।
ਆਓ ਜੀ, ਫਾਈਨਲੀ ਕਾਫੀ ਮੁਸ਼ਕਲ ਤੋਂ ਬਾਅਦ ਇਹ ਆਈਸਕ੍ਰੀਮ ਆਈ ਆ, ਪਤਾ ਨਹੀਂ ਕਿਹੜੀ ਆ, ਨਾਮ ਨਹੀਂ ਆਪਾਂ ਨੂੰ ਇਹਦਾ ਪਤਾ।
ਇੱਧਰ ਫਤਿਹ ਦੀ ਦੇਖੋ ਤੁਸੀਂ। ਫਤਿਹ ਕਿੱਦਾਂ,
ਬਾਕੀ ਖਾ ਕੇ ਦੱਸਦੇ ਆ ਹੁਣ ਕਿਹੋ ਜਿਹੀ ਆ।
ਟੇਸਟੀ? ਅੜਿਆ ਹੋਇਆ ਕੰਮ ਇੱਧਰ, ਅੜਿਆ ਹੋਇਆ ਕੰਮ, ਇੱਕ ਦੂਜੇ ਨੂੰ ਖਵਾਉਂਦੇ ਫਿਰਦੇ ਨੇ। ਕਹਿੰਦੀ ਦੋ ਚਮਚੇ ਹੋਰ ਬਸ। ਮੂੰਹ ਦੀਂਦਾ
ਛੱਡੀ ਇਹਦੇ ਆ।
ਇੱਧਰ ਆ ਬੰਦੇ ਨੇ ਵੀ ਛੱਡਤੀ, ਕਰਤੀ ਪੂਰੀ। ਚੱਲ
ਕਾਲੀ ਉਹਨਾਂ ਨੇ ਹੀ ਮੰਗਾਈ ਹੈ।
ਉਹ ਲੈ, ਕਹਿੰਦੀ ਇੱਕ ਹੋਰ, ਇੱਕ ਹੋਰ, ਇੱਕ ਹੋਰ।
ਚੱਲ ਰਿਹਾ ਕੰਮ।
ਲੈ ਵੀ ਫਤਿਹ, ਦੋ ਕਰਤੇ, ਇੱਕ ਹੁਣ ਤੈਨੂੰ ਖਾਣਾ ਪੈਣਾ।
ਚਲੋ ਲਓ ਵੀ ਖਾ ਪੀ ਕੇ ਚੱਲੇ ਆਪਾਂ। ਹੁਣ ਤਾਂ ਨੀਂਦ ਆਉਂਦੀ ਆ, ਹਿੱਲਿਆ ਵੀ ਨਹੀਂ ਜਾਂਦਾ ਹੈਗਾ। ਤੇ ਓਏ ਤੇਰਾ ਨਾਂ ਕੀ ਆ? ਅਰਸ਼ਦੀਪ, ਫੋਟੋ ਫੋਟੋ ਖਿੱਚਦੇ ਯਾਰ। ਚਲੋ ਵੀ ਤੇ ਦੇਖੋ ਸੇਫਟੀ ਦਾ ਕਿੰਨਾ ਖਿਆਲ ਰੱਖਦੇ ਨੇ, ਸੀਟ ਬੈਲਟ
ਸੀਟ ਬੈਲਟ ਸਭ ਨੂੰ ਲਾਉਣੀ ਚਾਹੀਦੀ ਆ।
ਇੱਕੇ ਲਾਈ ਬੈਠੇ ਨੇ। ਆ ਤੂੰ ਦੇਖ ਕੇ ਤੇਰੇ ਤਾਂ ਗਲ ਨੂੰ ਲਾਈ ਬੈਠੀਆਂ ਨੇ। ਹਾਂ ਕਿ ਤੇੜ ਫੜ ਕਰੀ ਗਲ ਚੱਕ ਦਾਂਗੇ। ਤੂੰ ਦੇਖ ਕੇ
ਛੱਡਣੀ ਨਹੀਂ ਬਾਈ, ਇੰਡੀਆ ਦੇ ਅਸੂਲੀ ਨਾਗਰਿਕ ਅਸੀਂ, ਸਭ ਨੂੰ ਸੀਟ ਬੈਲਟ ਲਾਉਣੀ ਚਾਹੀਦੀ ਆ।
ਲੈ। ਲਓ ਵੀ ਚੱਲੇ ਆਪਾਂ, 5 ਵੱਜ ਗਏ ਤੇ ਹੁਣ ਆਪਾਂ ਚੱਲੇ ਵਾਪਸ ਘਰਾਂ ਨੂੰ।
ਚਲੋ।
ਨਾ ਮੰਮੀ ਨਾ ਵੀ ਚਾਹ ਦੀ ਤਾਂ ਜਗ੍ਹਾ ਨਹੀਂ ਹੈਗੀ, ਇੰਨਾ ਖਵਾਤਾ ਸਾਨੂੰ।
ਹਾਂ, ਮੈਂ ਭੇਜਤੇ ਰੇਟ। ਉਹ ਰੇਟ ਲੱਗ ਗਈ, ਉਹ ਹੋਏ ਨੇ ਲੈਫਟ ਕਰਕੇ।
ਚਲੋ ਬਾਏ ਬਾਏ ਸਾਰਿਆਂ ਨੂੰ।
ਉਹ ਰੇਟ ਲੈਫਟ ਕਰਕੇ ਲੱਗੇ ਹੋਏ ਆ।
ਲਓ ਵੀ ਚੱਲੇ ਆਪਾਂ,
ਬਾਏ ਬਾਏ ਕਰ ਰਹੇ ਹੋ ਤੇ ਇੱਧਰ ਨੂੰ ਪਿੱਛੇ ਨੂੰ।
ਇੱਧਰ ਦੀ ਆਉਣਗੇ। ਬਾਏ।
ਲਓ।
ਲਓ ਵੀ ਟਾਈਮ ਹੋ ਗਿਆ 6:30 ਦਾ ਤੇ ਆਪਾਂ ਨਿਕਲ ਚੁੱਕੇ ਆ ਨਰਾਇਣਗੜ੍ਹ ਤੋਂ ਤੇ ਹੁਣ ਆਪਾਂ ਚੱਲਦੇ ਆਂ ਵਾਪਸ ਸੰਗੋਵਾਲ ਨੂੰ। ਸਾਨੂੰ ਰਸਤੇ ਦੇ ਵਿੱਚ ਕੁਝ ਕੰਮ ਵੀ ਸੀਗਾ ਤੇ ਹੁਣ ਦੇਖਦੇ ਆਂ ਆਪਣਾ ਉਹ ਕੰਮ ਹੁੰਦਾ ਕਿ ਨਹੀਂ ਹੁੰਦਾ। ਤੇ ਅਗਰ ਤਾਂ ਸ਼ਾਪ ਖੁੱਲੀ ਹੋਈ ਫਿਰ ਤਾਂ ਆਪਾਂ ਕਰਕੇ ਜਾਵਾਂਗੇ, ਨਹੀਂ ਫਿਰ ਦੇਖੀ ਜਾਊਗਾ ਹੁਣ, ਕਿਉਂਕਿ ਅਸੀਂ ਕਾਲ ਤਾਂ ਕੀਤੀ ਸੀ ਉਹ ਬੰਦੇ ਨੂੰ, ਹਜੇ ਚੱਕ ਨਹੀਂ ਰਿਹਾ ਕਾਲ। ਬਾਕੀ ਚਲੋ ਦੇਖਦੇ ਆਂ। ਵੈਸੇ ਜੇ ਹੋ ਜਵੇ ਜ਼ਿਆਦਾ ਬੈਟਰ ਆ, ਕਿਉਂਕਿ ਆਪਣੇ ਫੰਕਸ਼ਨ ਆ ਰਿਹਾ, ਉਦੋਂ ਪਹਿਲਾਂ ਪਹਿਲਾਂ ਅਸੀਂ ਉਹ ਕੰਮ ਕਰਵਾਉਣਾ ਆ ਘਰ ਦਾ। ਦੇਖਦੇ ਆਂ ਅੱਗੇ ਚੱਲ ਕੇ ਕੀ ਬਣਦਾ। ਘਰੇ ਚੱਲੀਏ ਫਿਲਹਾਲ ਤਾਂ, ਬੱਚੇ ਉਡੀਕਦੇ ਹੋਣੇ ਆ। ਲਓ ਵੀ ਆਪਾਂ ਆ ਗਏ ਸੀ ਟਾਈਮ ਜਿਹੇ ਦੇ ਨਾਲ ਘਰ, ਤੇ ਹੁਣ ਟਾਈਮ 8 ਵੱਜ ਚੁੱਕੇ ਨੇ। ਤੇ ਸਭ ਤੋਂ ਪਹਿਲਾਂ ਤਾਂ ਘਰ ਆ ਕੇ ਇਹ ਹੁੰਦਾ ਕਿ ਫੇਸ ਤੋਂ ਮੇਕਅਪ ਉਤਾਰ ਕੇ ਫਟਾਫਟ ਸਕਿਨ ਨੂੰ ਫਰੈਸ਼ ਜਿਹਾ ਕਰੀਏ। ਤੇ ਫੇਸ ਵਾਸ਼ ਕਰਨ ਤੋਂ ਬਾਅਦ ਫਿਰ ਮੈਂ ਕੋਕੋਨਟ ਆਇਲ ਦੇ ਨਾਲ ਆਪਣੇ ਫੇਸ ਨੂੰ ਇੱਕ ਮਸਾਜ ਦਿੱਤੀ, ਤੇ ਸੋ ਜਿਹਦੇ ਨਾਲ ਸੌਫਟ ਜਿਹਾ ਰਹੇ ਸਕਿਨ, ਡਰਾਈ ਵੀ ਨਾ ਹੋਣ ਦਈਏ ਆਪਾਂ ਸਕਿਨ ਨੂੰ, ਕਿਉਂਕਿ ਸਰਦੀਆਂ ਦੇ ਵਿੱਚ ਬਹੁਤ ਜ਼ਰੂਰੀ ਹੈ ਆਪਣੀ ਸਕਿਨ ਨੂੰ ਮੋਇਸਚਰਾਈਜ਼ਰ ਮਿਲਣਾ। ਡਰਾਈ ਸਕਿਨ ਦੇ ਨਾਲ ਕਾਫੀ ਸਾਰੀਆਂ ਇਨਫੈਕਸ਼ਨਸ ਸਕਿਨ ਨੂੰ ਹੋ ਜਾਂਦੀਆਂ ਨੇ, ਮਤਲਬ ਉੱਪਰ ਡਰਾਈ ਹੋਣ ਦੇ ਨਾਲ, ਰੁੱਖਾਪਨ ਆਉਣ ਦੇ ਨਾਲ ਸਕਿਨ ਆ ਜਿਹੜੀ ਫਟਣ ਲੱਗ ਜਾਂਦੀ ਹੈ, ਜਿਹਨੂੰ ਆਪਾਂ ਸਿੱਧੀ ਭਾਸ਼ਾ ਦੇ ਵਿੱਚ ਕਹੀਏ। ਸੋ ਉਹ ਤਾਂ ਸਾਰਾ ਹੋ ਗਿਆ ਜੀ। ਤੇ ਸੋ ਅੱਜ ਦਾ ਦਿਨ ਬਹੁਤ ਵਧੀਆ ਰਿਹਾ, ਸਾਰਿਆਂ ਨੇ ਰਲ ਮਿਲ ਕੇ ਬਹੁਤ ਇੰਜੋਏ ਕੀਤਾ ਤੇ ਘੁੰਮੇ ਫਿਰੇ, ਖਾਣਾ ਖਾਧਾ। ਸੋ ਚਲੋ ਜੀ, ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਕਰਦੇ ਹਾਂ ਐਂਡਿੰਗ ਤੇ ਮਿਲਦੇ ਹਾਂ ਇੱਕ ਕੱਲ ਨਵੀਂ ਵੀਡੀਓ ਦੇ ਵਿੱਚ। ਸੋ ਜਦ ਤੱਕ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਜਿੰਨੇ ਵੀ ਸਾਡੇ ਬਲੌਗ ਆਉਂਦੇ ਆ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। Thank you, bye bye.